ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਸ ਕਰਦੇ ਹਾਂ ਆਪ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਨਾ ਅੱਜ ਆਪ ਜੀ ਨਾਲ ਗੱਲ ਕਰਨ ਲੱਗਾ, ਇੱਕ ਆ ਥੋੜੇ ਦਿਨਾਂ ਤੋਂ ਨਾ ਇੱਕ ਵੀਡੀਓ viral ਹੋ ਰਹੀ ਹੈ, ਇੱਕ ਆਡੀਓ viral ਕੀਤੀ ਜਾ ਰਹੀ ਹੈ ਸੁਰੇਸ਼ ਸਿੰਘ ਦੀ, ਜਿਹਨੇ ਗਾਇਆ ਸੀ ਨਾ ਗੁਰੂ ਵਾਲੇ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ ਵੀਰ ਜੀ। ਤਾਂ ਉਹਨੂੰ ਕਿਸੇ ਚੈਨਲ ਵਾਲੇ ਨੇ ਫੋਨ ਕੀਤਾ ਕਿ ਮੈਂ ਤੇਰਾ ਇੰਟਰਵਿਊ ਕਰਨਾ ਵਾ, ਤੇਰਾ podcast ਕਰਨਾ ਵਾ, ਹਨਾ। ਤਾਂ ਉਹਨੇ ਅੱਗੋਂ ਦਸ ਹਜ਼ਾਰ ਰੁਪਈਆ ਮੰਗ ਲਿਆ। ਤੇ ਉਹਦੀ ਉਹ ਆਡੀਓ ਇੰਨੀ viral ਕੀਤੀ ਜਾ ਰਹੀ ਹੈ, ਲੋਕਾਂ ਵੱਲੋਂ ਵੀ ਉਹਨੂੰ ਬਹੁਤ ਮੰਦਾ ਕਿਹਾ ਜਾ ਰਿਹਾ ਵਾ, ਲੈ ਆ ਭਈਆ ਆਪਣੀ ਔਕਾਤ ਤੇ ਆ ਗਿਆ, ਫਲਾਨ ਹੈ ਟੀ, ਬੜਾ ਨੱਬੇ ਪਰਸੈਂਟ ਲੋਕਾਂ ਨੇ ਉਹਨੂੰ ਗਲਤ ਕਿਹਾ, ਗਾਲਾਂ ਕੱਢੀਆਂ। ਚਲੋ ਉਹਨੇ ਪੈਸੇ ਮੰਗ ਕੇ ਚੰਗਾ ਕੀਤਾ ਜਾਂ ਮਾੜਾ ਕੀਤਾ, ਉਹ ਇੱਕ ਅਲੱਗ ਵਿਸ਼ਾ, ਉਹਨੂੰ ਛੱਡ ਦਿਓ। ਮੈਂ ਗੱਲ ਕਰਨ ਲੱਗਾ ਚੈਨਲ ਵਾਲਿਆਂ ਦੀ ਕਿ ਤੁਸੀਂ ਉਹਨੂੰ ਫੋਨ ਕਰਦੇ ਪਏ ਹੋ, ਉਹ ਉਹਦੀ ਦੇਣ ਕੀ ਹੈ ਪੰਥ ਨੂੰ, ਉਹਦੀ ਕੌਮ ਨੂੰ ਦੇਣ ਕੀ ਹੈ? ਉਹ ਤਾਂ ਇੱਕ ਮਸ-, ਜੇ ਮੈਂ ਮੇਰੇ ਅਕੋਰਡਿੰਗ ਗੱਲ ਕਰੋ, ਸਮਝਣ ਦਾ ਯਤਨ ਕਰੋ, ਉਹ ਤਾਂ ਇੱਕ ਮਸਤਾਨਾ ਪਹਿਰਾ ਵਾ। ਤਾਂ ਮਸਤਾਨੇ ਪਹਿਰੇ ਦੇ ਵਿੱਚ ਉਹਨੇ ਕੰਮਕਾਰ ਕਰਦਿਆਂ ਕਰਦਿਆਂ ਬੋਲ ਕੇ ਪਾ ਦਿੱਤਾ ਤੇ ਅਸੀਂ ਉਹ ਗੁਰੂ ਵਾਲਾ ਬਣੀਏ ਵੀਰ ਜੀ, ਬਸ ਉਹਨੂੰ ਇੰਨਾ viral ਕਰਤਾ, ਇੰਨਾ ਚੱਕ ਦਿੱਤਾ, ਕੋਈ ਹਿਸਾਬ ਹੀ ਨਹੀਂ। ਪਰ ਉਹਦੀ ਕੋਈ ਕੌਮ ਨੂੰ, ਪੰਥ ਨੂੰ ਦੇਣ ਥੋੜ੍ਹੀ ਹੈ। ਉਸ ਤੋਂ ਇਲਾਵਾ ਕਿੰਨੇ ਸੈਂਕੜੇ, ਜੇ ਤੁਹਾਨੂੰ ਚੈਨਲ ਵਾਲਿਆਂ ਨੂੰ ਨਹੀਂ ਦਿਸਦੇ ਤੇ ਸਾਡੇ ਕੋਲ ਆਓ, ਅਸੀਂ ਤੁਹਾਨੂੰ ਮਿਲਾਉਂਦੇ ਹਾਂ। ਸੈਂਕੜੇ ਐਸੇ ਗੁਰਮੁਖ ਆ, ਐਸੇ ਗੁਰੂ ਕੇ ਕੀਰਤਨੀਏ ਆ, ਗ੍ਰੰਥੀ ਸਿੰਘ ਆ, ਗੁਰੂ ਕੀ ਬਾਣੀ ਦਾ ਅਰਥ ਕਰਨ ਵਾਲੇ, ਕਥਾਵਾਚਕ ਪ੍ਰਚਾਰ ਕਰਨ ਵਾਲੇ ਆ, ਜਿਹੜੇ ਸੱਚਮੁੱਚ ਹੀ ਗੁਰਮੁਖ ਆ ਔਰ ਸੱਚਮੁੱਚ ਗੁਰਮਤਿ ਦਾ ਪ੍ਰਚਾਰ ਕਰਦੇ ਪਏ ਆ। ਪਰ ਉਹ ਆਪਣੇ ਤੌਰ ਤੇ ਨਗਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਸਮਾਜ ਦੇ ਵਿੱਚ ਵਿਚਰਦੇ ਪਏ ਆ, ਪਰ ਉਹਨਾਂ ਦਾ ਸੋਸ਼ਲ ਮੀਡੀਆ ਤੇ ਕੋਈ ਚਿਹਰਾ ਹੀ ਨਹੀਂ ਹੈ, ਕੋਈ ਨਾਮ ਹੀ ਨਹੀਂ ਹੈ। ਐਸੇ ਕਈ ਗੁਰਮੁਖ ਆ ਔਰ ਕਈ ਤਾਂ ਆਰਥਿਕ ਪੱਖੋਂ ਵੀ ਤੰਗੀ ਝੱਲਦੇ ਪਏ, ਲੋੜਾਂ ਨਹੀਂ ਪੂਰੀਆਂ ਹੋ ਰਹੀਆਂ ਉਹਨਾਂ ਦੀਆਂ। ਇੱਕ ਕੀਰਤਨ ਦੀ ਭੇਟਾ ਗਿਆਰਾਂ ਸੌ, ਇੱਕੀ ਸੌ ਮਿਲਦੀ, ਉਹ ਵੀ ਦੋ ਦੋ ਹਫ਼ਤੇ, ਮਹੀਨਾ ਮਹੀਨਾ ਕੋਈ ਪ੍ਰੋਗਰਾਮ ਹੀ ਨਹੀਂ ਆਉਂਦਾ ਉਹਨਾਂ ਨੂੰ। ਐਸੇ ਗੁਰਸਿੱਖ ਵੀ ਪਰ ਗੁਰੂ ਨੂੰ ਸਮਰਪਿਤ ਆ, ਨਿਤਨੇਮ ਕਰਦੇ ਆ, ਬਾਣੀ ਪੜ੍ਹਦੇ ਆ, ਸੇਵਾ ਕਰਦੇ ਆ, ਐਸੇ ਕਈ ਗੁਰਮੁਖ। ਤਾਂ ਅਸੀਂ ਚੈਨਲ ਕਦੀ ਕਦੀ ਅਸੀਂ ਉਹ ਸੀ ਸੋਨੂੰ ਸੀਤੋ ਵਾਲਾ ਚੱਕ ਕੇ ਲੈ ਆਉਂਦੇ ਚੈਨਲਾਂ ਦੇ ਉੱਤੇ, ਕਦੀ ਅਸੀਂ ਇਹੋ ਜਿਹੇ ਮਸਤਾਨੇ ਪਹਿਰੇ ਸੁਰੇਸ਼ ਸਿੰਘ ਵਰਗੇ ਲੈ ਆਉਂਦੇ ਆ। ਸਾ-, ਇਹਨਾਂ ਦੀ ਦੇਣ ਕੀ ਆ ਕੌਮ ਨੂੰ, ਇਹ ਤਾਂ ਦੱਸੋ। ਜਿਹੜੇ ਅਸਲੀਅਤ ਦੇ ਵਿੱਚ ਗੁਰਮਤਿ, ਉਹ ਚੈਨਲ ਵਾਲਾ ਕਹਿੰਦਾ ਨਾ ਅਸੀਂ ਤਾਂ ਰੱਬ ਦੀ ਗੱਲ ਕਰਨੀ, ਨਾਮ ਦੀ ਗੱਲ ਕਰਨੀ। ਮੈਂ ਬੇਨਤੀ ਇਹ ਕਰਨ ਲੱਗਾ ਵਾਂ, ਕਈ ਐਸੇ ਗੁਰਮੁਖ ਆ ਜਿਹੜੇ ਚੈਨਲ ਤੇ ਆਉਣੇ ਚਾਹੀਦੇ ਆ, ਨਹੀਂ ਆ ਰਹੇ ਅਜੇ ਚੈਨਲਾਂ ਤੇ, ਸੋਸ਼ਲ ਮੀਡੀਆ ਤੇ। ਤੁਸੀਂ ਉਹਨਾਂ ਨੂੰ ਲੈ ਕੇ ਆਓ ਅੱਗੇ, ਵਿਚਰੋ ਗਰਾਊਂਡ ਲੈਵਲ ਤੇ, ਪਿੰਡਾਂ ਦੇ ਵਿੱਚ, ਸੰਗਤਾਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਵਿਚਰੋ, ਜਿੱਥੇ ਕੋਈ ਚੰਗਾ ਗੁਰਮੁਖ ਆ, ਚੰਗੀ ਸੇਧ ਦੇਣ ਵਾਲਾ ਵਾ, ਉਹਨੂੰ ਲਿਆ ਕੇ ਚੈਨਲ ਤੇ ਬਿਠਾਓ, ਗ੍ਰੰਥੀ ਸਿੰਘ ਬਿਠਾਓ, ਗੁਰੂ ਕੇ ਕੀਰਤਨੀਏ ਬਿਠਾਓ।
ਪਰ ਅਸੀਂ ਪ੍ਰਮੋਟ ਹੀ ਉਹਨਾਂ ਨੂੰ ਕਰਨਾ ਵਾ ਜਿਨ੍ਹਾਂ ਨੂੰ ਮਤਲਬ ਪਤਾ ਵਾ ਕਿ ਬਸ ਹਾਸੋ ਹੀ ਨਹੀਂ ਗੱਲਾਂ। ਜੇ ਇੱਕ ਘੰਟੇ ਦਾ ਤੁਸੀਂ podcast ਕਰਦੇ ਹੋ, ਉਹਦੇ ਵਿੱਚ ਕਿਹੋ ਕਿਹੋ ਜਿਹੀਆਂ ਗੱਲਾਂ ਕਰਦੇ, ਕਿੰਨੀ ਤੁਸੀਂ ਨਾਮ ਦੀ ਸਿਮਰਨ ਦੀ ਗੱਲ ਕਰਦੇ ਹੋ। ਅੱਛਾ, ਅਸਰੇਸ਼ ਸਿੰਘ ਦੀ ਗੱਲ ਕਰ ਲਓ, ਕਿੱਡਾ ਕਿ ਸ਼ੁੱਧ ਅਖੰਡ ਪਾਠੀ ਹੈ, ਕਿੱਡਾ ਕਿ ਸ਼ੁੱਧ Gurbani ਦਾ ਕੀਰਤਨੀਆ, ਕਿੱਡਾ ਕਿ Gurbani ਦੇ ਅਰਥ ਬੋਧ ਕਰਨ ਵਾਲਾ ਵਾ। ਤਾਂ ਦੇਣ ਕੀ ਹੈ? ਤਾਂ ਅਸੀਂ ਇਹੋ ਜਿਹੇ ਲੋਕਾਂ ਨੂੰ ਕਿਉਂ ਪ੍ਰਮੋਟ ਕਰਦੇ ਪਏ? ਅਸੀਂ ਕਿਸੇ ਚੰਗੇ ਸੂਝਵਾਨ ਨੂੰ, ਜਿਹੜਾ ਸਾਰਿਆਂ ਨੂੰ ਸੇਧ ਦੇਣ ਵਾਲਾ ਹੋਵੇ, ਉਹਨੂੰ ਲੈ ਕੇ ਆਈਏ ਅੱਗੇ। ਮੇਰੇ ਨਾਲ ਦੇ ਮੈਨੂੰ ਕਹਿੰਦੇ ਕਹਿੰਦੇ ਲੱਗਦਾ giani ਆਪ ਚੈਨਲ ਤੇ ਆਉਣਾ ਚਾਹੁੰਦਾ, ਆਪ ਕਿਸੇ podcast 'ਚ ਆਉਣਾ ਚਾਹੁੰਦਾ। ਸਾਡੀ ਇਹੋ ਜਿਹੀ ਕੋਈ ਇੱਛਾ ਨਹੀਂ ਹੈ, ਸਾਡੀ ਇਹੋ ਜਿਹੀ ਕੋਈ ਹੈ ਹੀ ਨਹੀਂ ਹੈ। ਸਾਡੇ ਕੋਲ ਆਪਦਾ ਚੈਨਲ ਹੈਗਾ, ਚਲੋ ਜਦੋਂ ਜੀ ਕੀਤਾ ਅਸੀਂ ਆਪਦੀ ਵੀਡੀਓ ਬਣਾ ਕੇ ਪਾ ਲਈਦੀ। ਪਰ ਮੈਂ ਗੱਲ ਚੈਨਲ ਵਾਲਿਆਂ ਦੀ ਕਰਨ ਲੱਗਾ, podcast ਕਰਨ ਵਾਲਿਆਂ ਦੀ ਕਰਨ ਲੱਗਾ ਵਾਂ। ਕਿਤੇ ਆ ਬੱਲੂ ਰਾਮਗੜੀਏ ਨੂੰ ਲਿਆ ਕੇ ਬਿਠਾ ਦਿੰਦੇ, ਯਾਰ ਕੀ ਦੇਣ ਉਹਨਾਂ ਦੀ? ਉਹਨਾਂ ਨੂੰ ਜੇ ਉਹ ਜੋ ਗੰਦ ਪਾਉਂਦੇ ਉਹਨਾਂ ਨੂੰ ਆਪਣੇ ਤੌਰ ਤੇ ਪਾਉਣ ਦੋ ਨਾ, ਤੁਸੀਂ ਆਪਣੇ ਚੈਨਲਾਂ ਤੇ ਲਿਆ ਕੇ ਕਿਉਂ ਉਹਨਾਂ ਨੂੰ ਬਿਠਾਉਂਦੇ ਹੋ? ਇਹਦਾ ਮਤਲਬ ਫਿਰ ਸਿੱਧੀ ਜੇ ਗੱਲ ਕਵਾਂ ਜਟਕਾ ਭਾਸ਼ਾ 'ਚ, ਜੱਟਾਂ ਵਾਲੀ ਗੱਲ ਕਰੀਏ ਜੇ, ਤਾਂ ਤੁਸੀਂ ਖੁਦ ਗੰਦ ਪਾਉਂਦੇ ਜੇ, ਤੇ ਤੁਸੀਂ ਗੰਦ ਫਰੋਲਦੇ ਜੇ। ਫਿਰ ਸਿੱਧੀ ਗੱਲ ਜੇ ਕੀਤੀ ਜਾਵੇ, ਉਹ ਗੰਦ ਪਾਉਂਦੇ ਆ ਤੇ ਅਸੀਂ ਜਿਹੜੇ ਚੈਨਲਾਂ ਵਾਲੇ ਆ ਆ ਜਿਹੜੇ ਉਹਨਾਂ ਨੂੰ ਪ੍ਰਮੋਟ ਕਰਦੇ, ਫਿਰ ਕਦੀ ਕਿਸੇ ਨੂੰ ਚੱਕ ਲਿਆਉਂਦੇ, ਕਦੀ ਕਿਸੇ ਨੂੰ, ਇਹ ਗੰਦ ਫਰੋਲਦੇ, ਗੰਦ ਫਰੋਲਣ ਦਾ ਕੰਮ ਕਰਨ ਦੇ ਆਪਾਂ। ਕਿਸੇ ਚੰਗੇ ਗੁਰਮੁਖ ਨੂੰ, ਕਿਸੇ ਸੂਝਵਾਨ ਨੂੰ, ਕਿਸੇ ਬੁੱਧੀਜੀਵੀ ਨੂੰ ਅਸੀਂ ਚੈਨਲ ਤੇ ਲਿਆਈਏ, ਬਿਠਾਈਏ, ਤਾਂ ਕਿ ਸਾਡੇ ਸਮਾਜ ਨੂੰ ਕੋਈ ਚੰਗੀ ਸੇਧ ਮਿਲੇ, ਕੋਈ ਚੰਗੇ ਇਨਸਾਨ ਤੋਂ ਜਾਣੂ ਹੋਣ ਲੋਕ। ਇਹਨਾਂ ਨੂੰ ਤਾਂ ਲੋਕ ਸੁਣਦੇ ਹੀ ਪਏ, ਦੇਖਦੇ ਹੀ ਪਏ। ਸੋ ਚੈਨਲ ਵਾਲਿਆਂ ਨੂੰ ਬੇਨਤੀ ਆ, ਕੋਈ ਚੰਗਾ ਉੱਦਮ ਕਰੋ, ਕੋਈ ਚੰਗੇ ਗੁਰਮੁਖ, ਕੋਈ ਬੁੱਧੀਜੀਵੀ ਜਿਹੜੇ ਉਹਨਾਂ ਨੂੰ ਚੈਨਲਾਂ ਤੇ ਲਿਆ ਕੇ ਬਿਠਾਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।